ਚੱਲ ਸਾਰਾ ਸਮਾਨ ਰੱਖਿਆ ਗਿਆ ਵਾ, ਕੋਈ ਚੀਜ਼ ਰਹਿ ਨਾ ਜਾਵੇ ਹੁਣ।
ਮੇਰੀ ਗੱਲ ਸੁਣ, ਹੋ ਗਿਆ ਕੰਮ ਰੈਡੀ ਸਾਰਾ?
ਹਾਂਜੀ, ਕੰਮ ਤੇ ਸਾਰਾ ਰੈਡੀ ਹੋ ਗਿਆ ਵਾ, ਤੇ ਪਰ ਨਾ ਇੱਕ ਗੱਲ ਵਾ, ਜੱਸ ਦਾ ਫੋਨ ਆਇਆ ਸੀਗਾ ਤੇ ਕਹਿਣ ਡਈ ਸੀ ਮੰਮੀ ਨੂੰ ਪੈ ਗਿਆ ਜ਼ਰੂਰੀ ਕੰਮ, ਮੰਮੀ ਡੈਡੀ ਨੂੰ, ਤੇ ਉਹਨਾਂ ਨੂੰ ਜਾਣਾ ਹੀ ਪਿਆ ਵਾ ਅੱਜ।
ਅੱਛਾ। ਹੂੰ। ਅੱਛਾ। ਅੱਛਾ।
ਤੇ ਕਹਿਣ ਡਈ ਮੰਮੀ ਤੁਸੀਂ ਕੱਲ ਆ ਜਾਓ, ਤੇ ਮੈਂ ਕਿਹਾ ਆਪਾਂ ਨੀ ਕੱਲ ਆਉਣਾ ਸੀ, ਹੁਣ ਤਿਆਰ ਹੋਏ ਆ ਤੇ ਆਪਾਂ ਹੁਣ ਆਉਣ ਲੱਗੇ, ਕੀਤਾ ਕੱਲ ਨੂੰ ਤੇਰੇ ਪਿਓ ਦਾ ਮੈਂ ਕਿਹਾ ਟਾਈਮ ਲੱਗਣਾ ਕਿ ਨਹੀਂ ਲੱਗਣਾ, ਠੀਕ ਵਾ ਨਾ?
ਉਹ ਚੱਲ। ਆਹੋ ਆਹੋ। ਆਹੋ, ਗੱਲ ਤੇ ਆ ਗਈ ਤੇਰੀ। ਆਹੋ।
ਤੇ ਮੈਂ ਕਿਹਾ ਚੱਲ ਜਿੰਨੀ ਛੇਤੀ ਹੋਊਗਾ, ਮੈਂ ਕਿਹਾ ਤੈਨੂੰ ਮਿਲ ਕੇ ਤੇ ਘਰ ਨੂੰ ਆਵਾਂਗੇ, ਕੋਈ ਨਹੀਂ।
ਉਹ ਨਾਲੇ ਦੱਸਾਂ ਗੱਲ ਕੀ ਹੈ, ਮੇਰੀ ਗੱਲ ਸੁਣ ਜੀਵਨ, ਉਹ ਜਾਣਾ ਤੇ ਅਸੀਂ ਆਪਣੀ ਕੁੜੀ ਨੂੰ ਮਿਲਣ ਵਾ, ਤੇ ਹੁਣ ਗੱਲ ਦੇ ਬੰਦਾ ਕਿ ਕੰਮ ਪੈ ਹੀ ਜਾਂਦਾ ਵਾ, ਤੇ ਕੋਈ ਗੱਲ ਵੀ ਨਹੀਂ ਗੀ।
ਹੂੰ। ਨਹੀਂ, ਉਹ ਸੱਸ ਤੇ ਉਹਦੀ ਬੜੀ ਚੰਗੀ, ਬੜਾ ਚਾਅ ਕਰਨਾ ਸੀ ਉਹਨੇ, ਪਰ ਉਹਨਾਂ ਦੀ ਮਜਬੂਰੀ ਪੈ ਗਈ ਕੋਈ, ਜ਼ਰੂਰੀ ਜਾਣਾ ਪੈ ਗਿਆ ਉਹਨੂੰ।
ਆਹੋ। ਹਾਂ ਹਾਂ। ਠੀਕ ਹੈ, ਠੀਕ ਹੈ।
ਤੇ ਮੈਂ ਉਹਨੂੰ ਕਿਹਾ, ਮੈਂ ਚੱਲ ਕੋਈ ਗੱਲ ਨਹੀਂ ਪੁੱਤ, ਉਹਨਾਂ ਨੂੰ ਪਤਾ ਹੀ ਹੈ ਵੀ ਆਉਣਾ ਵਾ, ਹਨਾ?
ਇਹ ਆਹੋ, ਇਹ ਤੇ ਗੱਲ ਹੈਗੀ ਆ।
ਤੇ ਮੁੜ ਕੇ ਜੇ ਅੱਜ ਆਪਾਂ ਰਹਿ ਗਏ ਤੇ ਮੁੜ ਕੇ ਫੇਰ ਕਿੰਨੇ ਹੀ ਦਿਨ ਲੰਘ ਜਾਣੇ ਆ।
ਮੇਰੀ ਗੱਲ ਸੁਣ ਲਾ, ਲੀੜਾ ਕੱਪੜਾ ਦੇ ਕੇ ਨਾ ਤੇ ਕੁੜੀ ਨੂੰ ਰੁਪਈਆ ਦੋ ਹਜ਼ਾਰ ਦੇ ਦੀ।
ਹਮ। ਨਹੀਂ ਦੇ ਆਉਂਗੀ, ਹਾਂ ਦੇ ਆਉਂਗੀ, ਕੋਈ ਗੱਲ ਨਹੀਂ।
ਆਹੋ। ਠੀਕ ਨੀ ਆਹੋ।
ਤੇ
ਕਿਤੇ ਲੋੜ ਪੈ ਜਾਂਦੀ, ਕਿਤੇ ਮੂੰਹ ਵਾਲੀ ਧੀ ਪੁੱਤ ਪੈਂਦਾ।
ਹਾਂਜੀ ਹਾਂਜੀ, ਤੇ ਰੱਖ ਤੇ ਲਿਆ ਵਾ ਸਾਰਾ ਸਮਾਨ, ਇੱਕ ਵਾਰ ਤੁਸੀਂ ਝਾਤੀ ਮਾਰ ਲਓ।
ਠੀਕ ਹੈ। ਠੀਕ ਹੈ।
ਹੂੰ, ਕੁੜੀ ਦੇ ਰੱਖ ਲਏ ਦੋਵੇਂ ਸੂਟ, ਮੁੰਡੇ ਦੇ ਵੀ ਰੱਖ ਲਏ, ਸੱਸ ਦਾ ਵੀ ਰੱਖ ਲਿਆ ਵਾ।
ਉਹ ਚੱਲ ਬਸ ਠੀਕ ਹੀ ਆ, ਕਿ ਇਹੋ ਕੋਈ ਇਹੋ ਕੋਈ ਹੁੰਦਾ ਵਾ, ਹੋਰ ਉੱਥੇ ਵੀ ਕੀ ਕਰਨਾ।
ਹੈਂ, ਠੀਕ ਵਾ ਨਾ?
ਆਹੋ, ਬੜਾ ਵਾ।
ਆਹੋ, ਤੇ ਮੈਨੂੰ ਇਹ ਮੈਂ ਕਿਹਾ ਕੋਈ ਚੀਜ਼ ਰਹਿ ਨਾ ਜਾਵੇ, ਤੇ ਚੱਲੀਏ ਟਾਈਮ ਨਾਲ, ਫਿਰ ਵਾਪਸ ਘਰ ਵੀ ਆਉਣਾ ਮੁੜ ਕੇ।
ਚਲੋ ਚਲੋ।
ਹੈਂ?
ਚੱਲ ਹਾਂ।
ਹਾਂ ਚਲੋ ਫਿਰ ਚੱਲੀਏ।
ਆ ਜਾਓ।
ਜੰਦਰੇ ਮਾਰ ਦੋ ਚੰਗੀ ਤਰ੍ਹਾਂ।
ਮਾਰ ਦਿੰਦੇ ਕੋਈ। ਉਹ ਜੀਵਨ ਆਇਆ ਹੋਣਾ ਯਾਰ, ਲੇਟ ਹੋਣ ਡੇ ਆ।
ਆ ਗਈ, ਆ ਗਈ, ਬਸ ਆ ਗਈ ਜੀ।
ਚਲ ਬੂਹਾ ਖੋਲ ਜਾ ਕੇ।
ਚਲੋ ਚਲੋ।
ਜੱਸ, ਕਦੋਂ ਕੁ ਆਉਣਾ ਹੋਣਾ ਮੰਮੀ ਡੈਡੀ ਨੇ?
ਹਾਂਜੀ। ਬਸ ਉਹ ਤਾਂ ਆਉਣ ਡੇ ਆ, ਰਸਤੇ ਵਿੱਚ ਆ ਗਏ ਆ।
ਜੇ ਆ ਗਏ ਆ ਤੇ ਮੈਂ ਸਮੋਸੇ ਲਿਆਵਾਂ ਫੜ ਕੇ?
ਨਹੀਂ ਨਹੀਂ, ਸਮੋਸੇ ਕੀ ਕਰਨੇ, ਉਹ ਕਿਹੜਾ ਖਾਂਦੇ ਆ ਸਮੋਸੇ। ਤੇ ਚਾਹ ਲਈ ਹੈਗਾ ਵਾ ਸਾਰਾ ਸਮਾਨ, ਬਿਸਕੁਟ ਤੇ ਭੁਜੀਆ, ਉਹੀ ਰੱਖ ਦੇਣਾ ਵਾ ਅੱਗੇ, ਕੋਈ ਨਹੀਂ।
ਚੱਲ ਮੈਂ ਗੁਲਾਬ ਜਾਮਨੂੰ ਰਸਗੁੱਲੇ ਲੈ ਆਉਣਾ ਵਾ, ਕੁਛ ਨਾ ਕੁਛ ਤੇ ਚਾਹੀਦਾ ਹੀ ਅੱਗੇ।
ਨਹੀਂ ਨਹੀਂ, ਗਰਮੀ ਬੜੀ ਆ, ਕੀ ਲੋੜ ਆ, ਉਹਨਾਂ ਨੇ ਨਾਲੇ ਖਾਣੇ ਤਾਂ ਹੈ ਨਹੀਂਗੇ, ਤੁਹਾਨੂੰ ਪਤਾ ਤਾਂ ਹੈਗਾ ਵਾ ਉਹ ਨਹੀਂ ਖਾਂਦੇ ਇੱਦਾਂ ਦੀਆਂ ਚੀਜ਼ਾਂ।
ਆਇਆ ਵਾ ਨਾ ਫੋਨ?
ਹਾਂ ਬਸ ਆ ਗਿਆ ਵਾ, ਆਉਣ ਵਾਲੇ ਹੀ ਆ। ਬਸ ਮੈਨੂੰ ਇੱਕ ਗੱਲ ਤੋਂ ਹੋਣ ਡਈ ਪਰਮ ਕਿ ਮੰਮੀ ਹੈ ਨਹੀਂ ਆ ਘਰੇ, ਮੰਮੀ ਡੈਡੀ ਦੋਵੇਂ ਹੈ ਨਹੀਂ ਆ। ਉਹ ਉਹਨਾਂ ਨੇ ਆਉਣਾ ਸੀਗਾ ਤੇ ਮੈਨੂੰ ਇਹ ਵੀ ਚੱਲ ਹੁੰਦੇ ਘਰੇ ਉਹ ਵੀ।
ਚੱਲ ਕੋਈ ਗੱਲ ਨਹੀਂ, ਬਾਅਦ ਚੋਂ ਆ ਜਾਣਗੇ, ਅਸੀਂ ਵੀ ਜਾਣਾ ਹੀ ਆ।
ਆਹੋ ਚਲੋ ਕੋਈ ਗੱਲ ਨਹੀਂ।
ਠੀਕ ਆ ਨਾ? ਆ ਮੰਮੀ ਵੀ ਕਹਿਣ ਡਈ, ਕਹਿੰਦੀ ਅਸੀਂ ਵੀ ਜਾ ਕੇ ਆਉਣਾ ਵਾ।
ਆਹੋ ਹੁਣ ਇੱਧਰ ਇਹਨਾਂ ਨੂੰ ਵੀ ਜ਼ਰੂਰੀ ਕੰਮ ਸੀਗਾ ਨਾ, ਜਾਣਾ ਜ਼ਰੂਰੀ ਸੀ ਤੇ ਉਹਨਾਂ ਨੇ ਵੀ ਉੱਧਰ ਤਿਆਰੀ ਕਰ ਲਈ, ਜੇ ਕਿਤੇ ਨਾ ਕੀਤੀ ਹੁੰਦੀ ਤੇ ਫਿਰ ਉਹ ਨਾ ਹੀ ਆਉਂਦੇ ਭਾਵੇਂ।
ਹਨਾ? ਆਹੋ। ਹੂੰ। ਆਹ ਤੈਨੂੰ ਪਤਾ ਹੀ ਆ ਹੁਣ ਮਾਮੀ ਨੇ ਸੱਦਿਆ ਸੀ, ਜਾਣਾ ਤੇ ਪੈਣਾ ਸੀ ਉੱਥੇ ਵੀ।
ਹਾਂ ਚਲੋ ਕੋਈ ਨਹੀਂ, ਆਉਂਦੇ ਹੀ ਹੋਣੇ ਆ ਹੁਣ, ਤੁਸੀਂ ਕਿਤੇ ਜਾਇਓ ਨਾ।
ਠੀਕ ਆ। ਨਹੀਂ, ਮੈਂ ਜਾਂਦਾ ਨਹੀਂ ਆ, ਤੇ ਜਾ ਫਿਰ ਚਾਹ ਪਾਣੀ ਵੇਖ ਮਾੜਾ ਮੋਟਾ ਜਾ ਕੇ।
ਬਸ ਮੈਂ ਲੈ ਕੇ ਆਉਂਦੀ ਹਾਂ।
ਲਓ ਆ ਗਿਆ ਜੇ ਕੁੜੀ ਦਾ ਘਰ। ਉਹਦਾ ਦੀ ਸੱਸ ਮਿਲ ਪੈਂਦੀ ਨਾ ਤੇ ਗੱਲ ਹੋਰ ਹੋਣੀ।
ਆਹੋ ਇਹ ਤੇ ਗੱਲ ਹੈਗੀ, ਚੱਲ ਕੋਈ ਗੱਲ ਨਹੀਂ, ਚੱਲ ਇਹ ਦੋਵੇਂ ਘਰੇ ਹੀ ਆ।
ਚਲੋ ਕੋਈ ਨਹੀਂ। ਹਾਂਜੀ ਹਾਂਜੀ। ਜੱਸ,
ਆਜੋ ਆਜੋ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਸੁਣਾ ਮੇਰੀ ਧੀ, ਠੀਕ ਵਾ?
ਵਧੀਆ ਵਧੀਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪਰਮ ਘਰੇ ਹੀ ਆ?
ਆਜੋ ਆਜੋ। ਹਾਂਜੀ ਹਾਂਜੀ, ਘਰ ਹੀ ਆ।
ਅੱਛਾ।
ਆਜੋ ਆਜੋ ਮੰਮੀ, ਬਹਿ ਜਾਓ ਉੱਥੇ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਹਾਂ ਪੁੱਤ, ਠੀਕ ਆ ਪੁੱਤ।
ਨਾਲੇ ਮੈਂ ਪਰਮ ਨੂੰ ਆਵਾਜ਼ ਮਾਰਦੀ ਉੱਧਰ।
ਜੇ ਇਹਦੀ ਸੱਸ ਘਰ ਹੁੰਦੀ ਤੇ ਬੜਾ ਵਧੀਆ ਲੱਗਣਾ ਸੀ, ਬੜਾ ਹੀ ਚਾਅ ਕਰਨਾ ਸੀ ਉਹਨੇ। ਇੰਨੀ ਚੰਗੀ ਜਨਾਨੀ ਆ ਵੀ ਗੱਲ ਨਹੀਂ ਕਰਨ ਵਾਲੀ।
ਉਹ ਚੱਲ ਉਹ ਕੰਮ ਪੈ ਹੀ ਜਾਂਦਾ ਵਾ ਕਿਤੇ, ਫਿਰ ਕੀ ਹੋ ਗਿਆ, ਕੋਈ ਗੱਲ ਨਹੀਂ।
ਆਹ ਦੋਵੇਂ ਜੀ ਘਰ ਨਹੀਂ ਹੈਗੇ ਤੇ ਵੇਲਾ ਖੁੱਲਾ ਖੁੱਲਾ ਲੱਗਣ ਡਿਆ ਸਾਰਾ ਕੁਛ।
ਹਾਂ ਇਹ ਤੇ ਗੱਲ ਹੈਗੀ ਆ।
ਜੱਸ ਤੇ ਕਹਿਣ ਡਈ ਪਰਮ ਘਰੇ ਹੀ ਆ, ਤੇ ਉਹ ਵੀ ਨਹੀਂ ਕਿਤੇ ਮਿਲਿਆ।
ਲੈ ਆ ਵੇਖਾਂ ਆ ਹੀ ਗਿਆ ਵਾ।
ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ, ਠੀਕ ਠਾਕ ਆ?
ਹਾਂਜੀ ਵਧੀਆ ਠੀਕ ਹੈ, ਤੁਸੀਂ ਦੱਸੋ ਕਿੱਦਾਂ, ਠੀਕ ਜੀ?
ਅੱਛਾ ਅੱਛਾ। ਹਾਂ ਵਧੀਆ ਪੁੱਤ, ਠੀਕ ਠਾਕ ਆ।
ਬਸ ਠੀਕ ਠਾਕ ਪੁੱਤ ਆਪਣਾ।
ਜੱਸ ਲਿਆ ਹਾਂ ਪਾਣੀ।
ਗਈ ਆ ਲੈਣ।
ਹਾਂਜੀ,
ਹੋਰ ਮੰਮੀ ਡੈਡੀ ਲੱਭਣ ਦੇ ਕਿਤੇ?
ਉਹ ਗਏ ਸੀ ਨਾਨਕਿਆਂ ਨੂੰ ਜਾਣਾ ਪੈ ਗਿਆ ਉਹਨਾਂ ਨੂੰ,
ਠੀਕ ਠੀਕ।
ਦੱਸਿਆ ਤਾਂ ਹੈਗਾ ਸੀ ਤੁਹਾਨੂੰ ਮੈਂ ਕਿ ਉਹਨਾਂ ਨੇ
ਮਾਮੀ ਕਹਿੰਦੇ ਸੀ।
ਹਾਂ ਆਹੋ ਉਹੀ ਗੱਲ ਵਾ, ਠੀਕ।
ਅੱਜ ਜਾਣਾ ਪੈ ਗਿਆ, ਜ਼ਰੂਰੀ ਕੰਮ ਪੈ ਗਿਆ ਵਾ ਕੋਈ, ਨਹੀਂ ਤੇ ਵਿਚਾਰਿਆਂ ਨੇ ਜਾਣਾ ਤਾਂ ਨਹੀਂ ਕਿਤੇ।
ਹੋਰ ਪੁੱਤ ਝੋਨੇ ਝਾਨੇ ਦਾ ਕੰਮ ਕਿੱਦਾਂ ਕੀਤਾ ਚਾਲੂ?
ਹਾਂਜੀ, ਪਨੀਰੀ ਬੀਜੀ ਹੈ ਡੈਡੀ ਜੀ।
ਠੀਕ ਠੀਕ।
ਹਾਂਜੀ, ਤੁਸੀਂ ਦੱਸੋ ਕਿੱਦਾਂ ਤੁਹਾਡੀਆਂ ਸਿਹਤਾਂ?
ਹਾਂ ਬਸ ਆਪਣਾ ਵਧੀਆ।
ਆ ਲਓ ਪਾਣੀ।
ਇਹਨੇ ਤੇ ਮੈਨੂੰ ਜਾਣ ਹੀ ਨਹੀਂ ਦਿੱਤਾ ਕਿਤੇ। ਮੈਂ ਕਿਹਾ ਚੱਲ ਮੈਂ ਠੰਡਾ ਲੈ ਕੇ ਆਉਣਾ ਵਾ, ਕਹਿੰਦੀ ਰਹਿਣ ਦੇ ਗਰਮੀ ਬੜੀ ਹੈ।
ਅੱਛਾ ਅੱਛਾ। ਨਹੀਂ ਨਹੀਂ, ਠੰਡਾ ਕੀ ਕਰਨਾ ਵਾ ਪੁੱਤ, ਪਾਣੀ ਸਭ ਤੋਂ ਵਧੀਆ ਵਾ।
ਹਾਂਜੀ,
ਠੀਕ ਆ ਨਾ? ਠੰਡੇ ਠੁੰਡੇ ਦਾ ਤੈਨੂੰ ਪਤਾ ਹੀ ਆ, ਆਪਾਂ ਘੱਟ ਹੀ ਪੀਂਦੇ ਆ। ਜੱਸ,
ਚਾਹ ਬਣਾ ਜੱਸ।
ਹਾਂਜੀ,
ਨਹੀਂ ਨਹੀਂ, ਚਾਹ ਨਹੀਂ ਪੀਣੀ ਪੁੱਤ ਅਜੇ। ਫਾਰਮੈਲਿਟੀ ਦੀ ਕਿਹੜੀ ਲੋੜ ਵਾ, ਅਸੀਂ ਕਿਹੜੇ ਕੋਈ ਬਗਾਨੇ ਆ, ਠੀਕ ਆ ਨਾ? ਜਦੋਂ ਜੀ ਕਰੂਗਾ ਨਾ ਚਾਹ ਨੂੰ, ਫਿਰ ਅਸੀਂ ਆਪੇ ਕਹਿ ਦਾਂਗੇ।
ਚਲੋ ਕੋਈ ਨਹੀਂ।
ਤੇ ਇਹ- ਆਹੋ ਏਦਾਂ ਕਰ, ਆ ਗੱਲਾਂ ਬਾਤਾਂ ਕਰੀਏ ਆਪਾਂ।
ਆਹੋ ਕੋਈ ਨਹੀਂ, ਮੈਂ ਰੁਕ ਕੇ ਬਣਾ ਲੈਂਦੀ ਫਿਰ। ਆ ਮੈਂ ਰੱਖ ਆਵਾਂ ਤੇ ਫਿਰ ਆਉਂਦੀ ਮੈਂ।
ਠੀਕ ਆ।
ਉਹਨੇ ਤੇ ਪਾਣੀ ਪੀਤਾ ਹੈ ਠੰਡਾ।
ਹੋਰ ਕੀ ਆ, ਅਜੇ ਹੁਣ ਦੇ ਘਰੋਂ ਚਾਹ ਪੀ ਕੇ ਆਏ ਆ। ਹੋਰ ਸੁਣਾ ਪੁੱਤ ਫਿਰ ਤੂੰ?
ਹਾਂਜੀ ਠੀਕ ਆ, ਤਿਆਰੀਆਂ ਚੱਲਣ ਡਈਆਂ ਬਾਹਰ ਦੀਆਂ ਵੀ।
ਅੱਛਾ ਅੱਛਾ। ਚੱਲ ਵਧੀਆ ਵਾ ਫਿਰ ਤੇ।
ਹਾਂਜੀ
ਹੈਂ ਪੁੱਤ, ਜੱਸ ਦੱਸਣ ਡਈ ਸੀ ਮੈਨੂੰ ਵੀ ਤੂੰ ਕਹਿਣ ਡਿਆ ਸੀ ਵੀ ਬਾਹਰ ਜਾ ਕੇ ਤੇ ਮੈਂ ਉਹਦੇ ਪੇਪਰ ਲਾ ਦੇਣੇ ਆ।
ਉਹ ਚੱਲ ਇਸ ਤਰ੍ਹਾਂ ਵਾ, ਗਿਆ ਸਭ ਕੁਝ ਹੋਇਆ ਵਾ, ਠੀਕ ਨੀ?
ਹੂੰ। ਪਰ ਸ਼ਦੈਣ ਕਹਿੰਦੀ ਸੀ ਨਾ, ਨਹੀਂ ਮੰਮੀ ਤੁਹਾਡੇ ਕੋਲ ਕੌਣ ਆ, ਮੇਰਾ ਨੀ ਜੀ ਕਰਦਾ ਜਾਣ ਨੂੰ। ਤੇ ਮੈਂ ਕਿਹਾ ਸ਼ਦੈਣੇ ਜਾ ਘੁੰਮ ਫਿਰ ਆ ਬਾਹਰ ਜਾ ਕੇ, ਠੀਕ ਵਾ ਨਾ?
ਚੱਲ ਪੁੱਤ ਸਾਡੀ ਜ਼ਿੰਦਗੀ ਤਾਂ ਲੰਘ ਹੀ ਜਾਣੀ ਔਖੀ ਸੌਖੀ, ਠੀਕ ਨੀ?
ਹੂੰ।
ਹਾਂਜੀ ਬਿਲਕੁਲ ਜੀ,
ਤੇ ਇਹ ਆ ਵੀ ਚੱਲ ਧੀਆਂ ਪੁੱਤ ਸੈੱਟ ਹੋਏ ਹੁਣ ਤੇ ਸੌ ਗੱਲ ਹੁੰਦੀ ਹੈ ਨਾ।
ਹਾਂਜੀ ਹਾਂਜੀ।
ਹਾਂਜੀ, ਆ
ਬਿਲਕੁਲ।
ਹਾਂ ਬਾਕੀ ਤੁਸੀਂ ਸੁਣਾਓ।
ਜਾਓ ਮੰਮੀ, ਆਪਾਂ ਉੱਧਰ ਬੈਠ ਕੇ ਗੱਲਾਂ ਕਰਦੇ ਹਾਂ।
ਚੱਲ ਪੁੱਤ।
ਆ ਜਾਓ। ਆ ਮੰਮੀ, ਇੱਥੇ ਉੱਪਰ ਹੋ ਕੇ ਬਹਿ ਜਾਓ ਸਹੀ।
ਪੁੱਤ, ਜਦੋਂ ਪਿਛਲੀ ਵਾਰ ਆਏ ਸੀ ਨਾ, ਉਦੋਂ ਤੇ ਆਪਾਂ ਛੇਤੀ ਛੇਤੀ ਚਲ ਗਏ ਸੀਗੇ। ਅੱਜ ਮੈਂ ਤੇਰੇ ਪਿਓ ਨੂੰ ਘਰੋਂ ਹੀ ਕਹਿਤਾ, ਮੈਂ ਕਿਹਾ ਜੇ ਕੋਈ ਕੰਮ ਹੈਗਾ ਵਾ ਨਾ, ਹੁਣੇ ਮੁਕਾ ਲਓ, ਉੱਥੇ ਜਾ ਕੇ ਨਾ ਮੈਨੂੰ ਕਿਉਂ ਵੀ ਛੇ ਛੇ ਚੱਲ।
ਆਹੋ,
ਮੈਂ ਕਿਹਾ ਮੈਂ ਆਪਣੀ ਕੁੜੀ ਨਾਲ ਗੱਲਾਂ ਬਾਤਾਂ ਕਰਨੀਆਂ ਜਾ ਕੇ।
ਨਹੀਂ, ਛੇਤੀ ਜਾਣ ਵਾਲੀ ਕਿਹੜੀ ਗੱਲ ਵਾ, ਸਗੋਂ ਤੁਸੀਂ ਰਾਤ ਰਹੋ ਅੱਜ।
ਆਹ ਚੱਲ ਰਾਤ ਦਾ ਤਾਂ ਪੁੱਤ ਔਖਾ ਵਾ, ਜਾਵਾਂਗੇ ਸ਼ਾਮਾਂ ਜੀਆਂ ਨੂੰ, ਠੀਕ ਵਾ ਨਾ?
ਆਹੋ ਚਲੋ ਦੇਖ ਲਓ ਜਿੱਦਾਂ ਤੁਹਾਨੂੰ ਸਹੀ।
ਠੰਡਾ ਹੋਊਗਾ ਤੇ ਫਿਰ ਜਾਵਾਂਗੇ ਘਰ।
ਆਹੋ ਵੇਖ ਲਓ ਜਿੱਦਾਂ ਸਹੀ ਲੱਗਦਾ ਵਾ।
ਹਾਂ ਹੋਰ ਸੁਣਾ ਤੂੰ, ਕਿੱਦਾਂ, ਵਧੀਆ ਵਾ ਨਾ ਸਾਰਾ ਕੁਛ?
ਹੋਰ ਹਾਂਜੀ ਠੀਕ ਆ, ਤੁਸੀਂ ਦੱਸੋ ਵਧੀਆ ਵਾ?
ਵਧੀਆ ਵਾ ਪੁੱਤ, ਏਦਾਂ ਹੀ ਆ, ਸਾਰਾ ਦਿਨ ਲੰਘ ਜਾਂਦਾ ਬਸ ਕੰਮ ਧੰਦਿਆਂ ਵਿੱਚ ਹੀ।
ਅੱਛਾ, ਤੇ ਨਵ ਦੇ ਵਿਆਹ ਗਏ ਸੀਗੇ?
ਨਾ ਤੇ ਵਿਆਹ ਨਹੀਂ ਜਾਇਆ ਗਿਆ।
ਅੱਛਾ ਅੱਛਾ, ਮੈਂ ਕਿਹਾ ਸ਼ਾਇਦ ਗਿਆ।
ਆਹੋ, ਮੈਂ ਘਰੇ ਜਾ ਕੇ ਸ਼ਗਨ ਦੇ ਆਈ ਸੀ ਤੇ ਵਿਆਹ ਨਹੀਂ ਸਾਡੇ ਕੋਲ ਜਾਇਆ ਗਿਆ ਫਿਰ।
ਚਲੋ ਕੋਈ ਗੱਲ ਨਹੀਂ।
ਹਾਂ, ਤੈਨੂੰ ਵੀ ਸੱਦਿਆ ਸੀ ਉਹਨੇ ਉਦਾਂ ਤੇ।
ਆਹੋ ਸੱਦਿਆ ਤਾਂ ਸੀਗਾ, ਮੈਂ ਫਿਰ ਇੱਥੇ ਔਖਾ ਸੀਗਾ ਨਾ, ਨਹੀਂ ਸੀ ਜਾਇਆ ਜਾਣਾ ਤਾਂ ਕਰਕੇ।
ਹਾਂ ਹੂੰ, ਚੱਲ ਕੋਈ ਗੱਲ ਨਹੀਂ। ਆਹੋ, ਆਊਗੀ ਕਿਤੇ ਪਿੰਡ ਤੇ ਫੇਰ ਸ਼ਗਨ ਦੇ ਦੂੰਗੀ ਉਹਨੂੰ, ਘਰ ਆਊਗੀ ਤੇ। ਹੈਂ, ਹਾਂ, ਚੰਗੀ ਆ ਕੁੜੀ ਓਦਾਂ।
ਹਾਂਜੀ। ਆਇਆ ਸੀਗਾ ਫੋਨ ਮੈਨੂੰ, ਕਹਿੰਦੇ ਸੀਗੇ ਕਿ ਆਪਾਂ ਮਿਲਾਂਗੇ ਕਿਤੇ।
ਅੱਛਾ।
ਮੈਂ ਕਿਹਾ ਕੋਈ ਗੱਲ ਨਹੀਂ, ਮਿਲ ਲਾਂਗੇ।
ਅੱਛਾ, ਠੀਕ ਆ ਠੀਕ ਆ, ਚੱਲ ਕੋਈ ਨਹੀਂ, ਕਾ ਜੀ ਕਰਦਾ ਮਿਲਣ ਨੂੰ ਤੇ ਤੂੰ ਜਿੱਦਣ ਪਿੰਡ ਆਵੇਂਗੀ ਇਹਨੂੰ ਦੱਸਦੀ ਵੀ ਮੈਂ ਚੱਲੀ ਆ ਤੇ ਤੂੰ ਵੀ ਆ ਜਾ।
ਹੂੰ। ਆਹੋ। ਉਹ ਵੀ ਆ ਜੂਗੀ, ਹਾਂਜੀ।
ਠੀਕ ਵਾ ਨਾ?
ਹਾਂ।
ਏਦਾਂ ਹੀ ਕੁੜੀਆਂ ਮਿਲਦੀਆਂ ਹੁੰਦੀਆਂ ਵਾ।
ਇੱਦਾਂ ਇੱਦਾਂ ਹੀ।
ਹਾਂ, ਹੋਰ ਸੁਣਾ ਪੁੱਤ ਗੱਲਬਾਤ ਕੋਈ ਹੋਰ? ਪੁੱਤ ਫਿਰ ਕਿੰਨੇ ਕੁ ਦਿਨਾਂ ਤੱਕ ਤਿਆਰੀ ਜਵਾਈ ਸਾਹਿਬ ਦੀ?
ਬਸ ਮੰਮੀ ਹਫ਼ਤੇ ਕੁ ਤੱਕ ਚੱਲ ਜਾਣਾ ਵਾ, ਹਫ਼ਤਾ ਹੀ ਆ ਵਿੱਚ ਬਸ ਆਹ ਵਾਲਾ।
ਅੱਛਾ, ਮੇਰੀ ਗੱਲ ਸੁਣ, ਆਪਾਂ ਨਾ ਉਹਦਾ ਇੱਕ ਛਾਪ ਬਣਾਈ ਇਹਦੇ ਵਾਸਤੇ।
ਹਾਂਜੀ। ਤੁਸੀਂ ਕਿਹੜੀ ਗੱਲੋਂ ਗ- ਖਰਚਾ ਕਰਦੇ ਰਹਿੰਦੇ ਆ? ਹੁਣ ਕਿਹੜੀ ਗੱਲ ਸੀਗੀ ਛਾਪ ਦੀ?
ਲੈ ਚੱਲ ਪੁੱਤ, ਸਾਡਾ ਤੇ ਪੁੱਤ ਵੀ ਇਹੋ ਤੇ ਜਵਾਈ ਵੀ ਇਹੋ, ਆਪਾਂ ਹੋਰ ਕਿਹਨੂੰ ਦੇਣਾ ਵਾ?
ਮੰਮੀ ਪਰ ਉਹ ਨਹੀਂ ਨਾ ਚੰਗਾ ਸਮਝਦੇ ਗੇ, ਉਹ ਨਹੀਂ ਚਾਹੁੰਦੇ ਕਿ ਤੁਸੀਂ ਇੰਨਾ ਖਰਚਾ ਕਰੋ ਤੇ ਉਹਨੂੰ- ਉਹਨਾਂ ਨੂੰ ਦਿਓ ਇੱਥੇ।
ਇਹ ਤਾਂ ਗੱਲ ਪੁੱਤ ਬੜੀ ਵਧੀਆ ਵਾ, ਕੋਈ ਕੋਈ ਇਦਾਂ ਦਾ ਹੁੰਦਾ ਵਾ ਜਿਹੜਾ ਨਹੀਂ ਇਹ ਚੀਜ਼ ਚਾਹੁੰਦਾ, ਪਰ ਸਾਡੇ ਮਨ 'ਚ ਜਿਹੜੀ ਰੀਝ ਹੈਗੀ ਅਸੀਂ ਤੇ ਉਹ ਪੂਰੀ ਕਰਨੀ ਆ ਨਾ। ਆਪਾਂ ਪੁੱਤ ਛਾਪ ਬਣਾ ਲਈ, ਠੀਕ ਵਾ ਨਾ?
ਮੰਮੀ ਤੁਸੀਂ ਛਾਪ ਬਣਾ ਤਾਂ ਲਈ ਆ ਨਾ, ਉਹਨਾਂ ਨੇ ਨਹੀਂ ਪਵਾਉਣੀ ਹੈਗੀ, ਨਾ ਉਹਨਾਂ ਨੇ ਲੈਣੀ ਆ।
ਚੱਲ ਕੋਈ ਨੀ,
ਉਹ ਤੇ ਤੁਸੀਂ ਜਿਹੜੀਆਂ ਵਿਆਹ 'ਚ ਚੀਜ਼ਾਂ ਪਾਈਆਂ ਉਹ ਮੁੜਨ ਨੂੰ ਫਿਰਨ ਡਏ ਆ ਵੀ ਇਦਾਂ ਚੰਗਾ ਨਹੀਂ ਲੱਗਦਾ।
ਮੇਰੀ ਗੱਲ ਸੁਣ ਪੁੱਤ, ਵੇਖ ਸਾਡਾ ਫਰਜ਼ ਵਾ, ਹੁਣ ਕੱਪੜੇ ਵੀ ਬਣਾਏ ਆ, ਦੋ ਪਰਮ ਦੇ ਸੂਟ ਬਣਾਏ ਆ, ਦੋ ਤੇਰੇ ਬਣਾਏ ਆ, ਠੀਕ ਆ ਨਾ? ਤੇਰੀ ਸੱਸ ਸਹੁਰੇ ਦਾ ਬਣਾਇਆ ਵਾ।
ਮੰਮੀ ਤੁਸੀਂ ਫਾਲਤੂ ਖਰਚਾ ਕਰਦੇ ਆ, ਪਰਮ ਨੇ ਤਾਂ ਮੈਨੂੰ ਗੁੱਸੇ ਹੋਣਾ ਹੀ ਹੋਣਾ ਵਾ, ਨਾਲ ਮੰਮੀ ਡੈਡੀ ਨੇ ਵੀ ਹੋਣਾ ਵਾ ਕਿ ਤੂੰ ਕਿਉਂ ਉਹਨਾਂ ਤੋਂ ਲੈਨੀ ਆ ਕੱਪੜੇ।
ਪੁੱਤ ਕੋਈ ਗੱਲ ਨਹੀਂ, ਸਾਡਾ ਫਰਜ਼ ਵਾ, ਅਸੀਂ ਮਾਂ ਪਿਓ ਆ ਤੇਰੇ, ਸਾਡਾ ਵੀ ਤਾਂ ਹੱਕ ਬਣਦਾ ਕਿ ਨਹੀਂ ਬਣਦਾ? ਸਾਡਾ ਵੀ ਜੀ ਕਰਦਾ ਤੁਹਾਨੂੰ ਕੋਈ ਚੀਜ਼ ਦੇਣ ਨੂੰ, ਹੋਰ ਆਪਾਂ ਦੇਣੀ ਵੀ ਕਿਹਨੂੰ ਆ?
ਹਮ। ਪਰ ਮੰਮੀ ਤੁਸੀਂ ਮੈਨੂੰ ਪਤਾ ਤਾਂ ਹੈਗਾ ਆਪਣੇ ਹਾਲਾਤਾਂ ਦਾ, ਪਰ ਫਿਰ ਵੀ ਥੋੜਾ ਬਹੁਤਾ ਤੁਸੀਂ ਨਾ ਕਰਿਆ ਕਰੋ ਇਦਾਂ।
ਚੱਲ ਕੋਈ ਗੱਲ ਨਹੀਂ ਪੁੱਤ, ਸਾਡਾ ਸਭ ਕੁਝ ਤੇਰਾ ਹੀ ਆ, ਜਿਹੜੀ ਸਾਡੀ ਜ਼ਮੀਨ ਥੋੜੀ ਬਹੁਤੀ ਉਹ ਵੀ ਤੇਰੀ ਆ, ਅਸੀਂ ਕਿਹੜੀ ਦੇਣੀ ਆ, ਠੀਕ ਆ ਨਾ? ਪੁੱਤ ਮੈਂ ਤਾਂ ਬੜੀ ਰੀਝ ਨਾਲ ਕੱਪੜੇ ਬਣਾ ਕੇ ਲਿਆਈ ਸਾਰੇ ਟੱਬਰ ਦੇ, ਹੈਂ ਹੁਣ ਤੂੰ ਵੀ ਮੋੜ ਦੇਂਗੀ ਮੈਨੂੰ ਵੀ ਮੈਂ ਨੀ ਲੈਣੇ?
ਮੰਮੀ ਜੇ ਮੇਰੀ ਸੱਸ ਹੁੰਦੀ ਇੱਥੇ ਤੇ ਫਿਰ ਤਾਂ ਕੋਈ ਗੱਲ ਨਹੀਂ ਸੀਗੀ, ਉਹ ਰੱਖਦੀ ਨਾ ਰੱਖਦੀ ਹੋਰ ਗੱਲ ਹੀ, ਤੇ ਮੈਂ ਹੁਣ ਕਿੱਦਾਂ ਰੱਖ ਲਾਂ, ਅਗਲੇ ਮੈਨੂੰ ਕਹਿਣਗੇ ਨਾ ਬਾਅਦ ਚ।
ਹੂੰ ਪੁੱਤ ਹੁਣ ਤੇ ਅਸੀਂ ਲਿਆਏ ਦੋਵੇਂ ਜੀ ਬੜੇ ਪਿਆਰ ਦੇ ਨਾਲ, ਨਾਲ ਤੇਰਾ ਪਿਓ ਗਿਆ ਸੀ, ਉਹਨੇ ਵੀ ਆਪਣੀ ਪਸੰਦ ਦੇ ਲਏ ਤੇਰੇ ਸੂਟ, ਤੇ ਹੁਣ ਜੇ ਤੂੰ ਨਾ ਨਾ ਰੱਖੇ ਤੇ ਫਿਰ ਸਾਡੀ ਕਾਹਦੀ ਇੱਜ਼ਤ ਰਹਿ ਜਾਣੀ ਆ, ਇਹ ਦੱਸ ਮੈਨੂੰ।
ਚਲੋ ਕੋਈ ਗੱਲ ਨਹੀਂ, ਮੈਂ ਰੱਖ ਲੂੰਗੀ, ਇਦਾਂ ਦੀ ਨਹੀਂ ਕੋਈ ਗੱਲ ਹੈਗੀ, ਪਰ ਤੁਸੀਂ ਇੰਨਾ ਖਰਚਾ ਨਾ ਕਰਿਆ ਕਰੋ, ਉਹ ਫਿਰ ਮਗਰੋਂ ਮਾੜਾ ਸਮਝਦੇ ਆ ਵੀ ਐਵੇਂ ਤੁਸੀਂ ਖਰਚਾ ਕਰੋ ਕਰਦੇ ਇੰਨਾ।
ਆਹ ਉਹ ਕੋਈ ਗੱਲ ਨਹੀਂ। ਚੱਲ ਮੈਨੂੰ ਤੇ ਏਦਾਂ ਇੱਕ ਗੱਲ ਇਹਦੀ ਬੜੀ ਵਧੀਆ ਲੱਗੀ ਆ ਕਿ ਚੱਲ ਜਿੱਦਾਂ ਮਰਜ਼ੀ ਆ ਨਾ, ਭੁੱਖ ਤੇ ਨਹੀਂ ਨਾ ਹੈਗੀ ਇਹਨਾਂ ਦੇ ਵਿੱਚ, ਕਿੰਨਾ ਚੰਗਾ ਟੱਬਰ ਮਿਲਿਆ ਵਾ।
ਨਹੀਂ ਮੰਮੀ, ਲਾਲਚੀ ਨਹੀਂ ਹੈਗੇ ਬਿਲਕੁਲ ਵੀ।
ਹਾਂ
ਉਹ ਤਾਂ ਇਹ ਕਹਿੰਦੇ ਸੀ ਵੀ ਵਿਆਹ ਦੇ ਵਿੱਚ ਵੀ ਕੁਛ ਨਹੀਂ ਲੈਣਾ, ਉਦੋਂ ਵੀ ਤੁਸੀਂ ਧੱਕੇ ਨਾਲ ਜੋ ਦੇਤਾ ਦੇਤਾ।
ਹੂੰ ਚੱਲ ਪੁੱਤ ਸਾਨੂੰ ਵੀ ਇਹੋ ਹੁੰਦਾ ਵੀ ਸਾਡੀ ਧੀ ਵੀ ਤੂੰ, ਸਾਡਾ ਪੁੱਤ ਵੀ ਤੂੰ, ਤੇ ਤੈਨੂੰ ਹੀ ਦੇਣਾ ਆਪਾਂ, ਹੁਣ ਦੇਣਾ ਵੀ ਕਿਹਨੂੰ ਆ, ਠੀਕ ਆ ਨਾ?
ਹਾਂ ਇਹ ਤਾਂ ਹੈ।
ਜਿੱਦਣ ਜਾਣਾ ਨਾ ਏਅਰਪੋਰਟ ਨੂੰ ਤੇ ਘਰੋਂ ਮਿਲ ਕੇ ਜਾਈ ਸਾਨੂੰ। ਹੈਂ?
ਠੀਕ ਆ ਡੈਡੀ ਜੀ, ਜ਼ਰੂਰ।
ਆਹੋ, ਠੀਕ ਨੀ?
ਤੁਹਾਨੂੰ ਤਾਂ ਪਹਿਲਾਂ ਹੀ ਮਿਲਣ ਆਉਣਾ ਵਾ। ਹਾਂਜੀ, ਨਾਲੇ ਤੁਸੀਂ ਨਾਲ ਹੀ ਜਾਣਾ ਵਾ।
ਆਹੋ, ਚਲੋ ਵੇਖ ਲਾਂਗੇ ਹਿਸਾਬ ਕਿਤਾਬ ਵੀ। ਹੈਂ, ਆਹੋ, ਤੇ ਦੱਸ ਕੇ ਜ਼ਰੂਰ ਜਾਈ।
ਨਹੀਂ ਕੋਈ ਗੱਲ ਨਹੀਂ, ਜ਼ਰੂਰ ਜਾਇਓ ਨਾਲ ਕੇ।
ਹੈਂ, ਆਹੋ,
ਹਾਂਜੀ ਹਾਂਜੀ, ਨਹੀਂ ਦੱਸਾਂ ਕਿਹੜੀ ਗੱਲ ਆ ਕੋਈ। ਵਾਹਵਾ ਟਾਈਮ ਹੋ ਗਿਆ ਡੈਡੀ, ਤੇ ਤੁਸੀਂ ਬੈਠੋ, ਮੈਂ ਜੱਸ ਨੂੰ ਕਹਿ ਕੇ ਆਉਣਾ ਚਾਹ ਦਾ। ਉਹ ਮੈਨੂੰ ਲੱਗਦਾ ਗੱਲੀ ਪੈ ਗਈ ਮੰਮੀ ਨਾਲ।
ਚੱਲ ਕਹਿ ਦੇ ਫਿਰ ਘੁੱਟ ਘੁੱਟ ਪੀ ਕੇ ਫਿਰ ਜਾਣਾ ਵੀ ਹੈ।
ਬੜੀ ਸ਼ੋਕ ਜੀ ਬਗਾੜੀ, ਕੀ ਗੱਲ ਆ?
ਕੋਈ ਗੱਲ ਕਰਨ ਦਾ ਫਾਇਦਾ ਹੋਏ ਤੇ ਮੈਂ ਫੇਰ ਹੀ ਗੱਲ ਕਰਾਂ।
ਐਵੇਂ ਉਖੜੀ ਕੁਹਾੜੀ ਵਾਂਗੂ ਪਈ ਜਾਂਦੀ ਹੈ, ਦੱਸ ਤਾਂ ਸਹੀ ਹੋਇਆ ਕੀ ਆ?
ਜੇ ਮੈਂ ਨਹੀਂ ਕਿਹਾ ਤੇ ਆਪਣੇ ਆਪ ਤੁਸੀਂ ਵੀ ਨਹੀਂ ਕਿਹਾ। ਕਿੰਨੇ ਦਿਨਾਂ ਦੀ ਮੇਰੀ ਭਰਜਾਈ ਨਹੀਂ ਠੀਕ ਹੈਗੀ, ਭਲਾ ਮੇਰਾ ਜੀ ਨਹੀਂ ਕਰਦਾ ਜਾਣ ਨੂੰ? ਸਾਰਾ ਦਿਨ ਮੈਂ ਇੱਥੇ ਕੰਮ ਕਰਦੀ ਰਵਾਂ ਤੇ ਬਸ ਠੀਕ ਆ, ਕੋਈ ਪਰਵਾਹ ਹੀ ਨਹੀਂ ਹੈਗੀ।
ਤੈਨੂੰ ਡੱਕਿਆ ਕਿਸੇ ਨੇ? ਚੱਲ ਜਾਂਦੀ ਹੋ, ਦੱਸ ਦਿੰਦੀ ਹੋ, ਮੁੰਡੇ ਨੂੰ ਲੈ ਜਾਂਦੀ ਹੋ ਆਪਣੇ ਨੂੰ।
ਮੁੰਡੇ ਦਾ ਤਾਂ ਟਾਈਮ ਨਹੀਂ, ਉਹਨੇ ਤਾਂ ਵਹੁਟੀ ਦੇ ਨਾਲ ਜਾਣਾ, ਸੌ ਕੰਮ ਕਰ ਹੁੰਦੇ, ਤੇ ਜੇ ਤੁਸੀਂ ਭਲਾ ਨਾਲ ਜਾਣਾ ਤੇ ਫਿਰ ਕਿੱਡੀ ਵੱਡੀ ਆਖਰ ਆ ਚਲੀ।
ਤੇ ਮੇਰੇ ਨਾਲ ਤਾਂ ਤੇਰੀ ਲੜਾਈ ਨਹੀਂ ਮੁੱਕਦੀ ਰਾਤ ਦੇ, ਤੇ ਮੈਂ ਤੇਰੇ ਨਾਲ ਸਵਾਹ ਜਾਣਾ ਹੈ।
ਲੜਾਈ ਨਹੀਂ ਮੁੱਕਦੀ, ਹੋਇਆ ਕਿਤੇ ਗੱਲਬਾਤ ਲੜਾਈ ਦੀ ਹੋ ਹੀ ਗਈ, ਉਹੋ ਹੀ ਛਿੰਨ ਪਾ ਕੇ ਬਹਿ ਰਹਿਣਾ ਵਾ।
ਮੈਂ ਕਹਿੰਦਾ ਛਿੰਨ ਪਾਤਾ ਵਾ। ਨਾਲੇ ਮੇਰੀ ਗੱਲ ਸੁਣ ਲਾ, ਜਿੰਨਾ ਮਰਜ਼ੀ ਮੇਰੇ ਨਾਲ ਲੜਿਆ ਕਰ, ਤੈਨੂੰ ਲੈ ਕੇ ਉੱਥੇ ਕਿਸੇ ਨੇ ਨਹੀਂ ਜਾਣਾ, ਲੈ ਕੇ ਤੈਨੂੰ ਮੈਂ ਹੀ ਜਾਣਾ ਪੇਕੇ ਤੇਰੇ ਜਦੋਂ ਗਿਆ।
ਤੇ ਜੇ ਪਤਾ ਤੁਹਾਨੂੰ ਤੇ ਮੇਰੇ ਕੋਲ ਕਿਉਂ ਖਵਾਉਣ ਡਏ ਜੇ, ਫਿਰ ਆਪੇ ਤੁਰ ਪੈਣਾ ਸੀ।
ਪਰ ਤੇਰੀ ਆਕੜ ਬੜੀ ਆ ਨਾ, ਮੈਂ ਥੋੜ੍ਹਾ ਜਿਹਾ ਆਪਣਾ ਦਿਮਾਗ ਸੈੱਟ ਕਰ ਲਾ।
ਮੈਂ ਤੇ ਇਹੋ ਸੋਚਿਆ ਸੀ ਵੀ ਜਦੋਂ ਇਹਨਾਂ ਨੂੰ ਆਪਣੇ ਆਪ ਨਹੀਂ ਰਜਕਾ ਕਹਿਣਾ, ਮੈਂ ਵੀ ਨਹੀਂ ਹੈਗਾ।
ਤੇ ਕੋਈ ਗੱਲ ਨਹੀਂ, ਜੇ ਤੂੰ ਨਹੀਂ ਕਹਿਣਾ ਤੇ ਮੈਂ ਕਿਹੜਾ ਏਡਾ ਸਸਤਾ ਵਾਂ। ਚੱਲ ਜਾ ਫਿਰ ਕੱਲੀ, ਚੜ੍ਹ ਬੱਸਾਂ 'ਚ ਗਾਹ ਧੱਕੇ।
ਚੱਲ ਜਾ ਧੱਕੇ, ਕੋਈ ਗੱਲ ਨੀ, ਸੌ ਹੋਰ ਥਾਂ ਹੁੰਦੇ, ਕੋਈ ਨਹੀਂ, ਫਿਰ ਮੈਂ ਵੀ ਦੱਸਾਂਗੀ। ਮੈਂ ਤੇ ਚੱਲ ਜਾਂਗੀ ਔਖੀ ਸੌਖੀ ਤੇ ਫਿਰ ਤੁਹਾਨੂੰ ਵੀ ਪਤਾ ਲੱਗੂ।
ਇਹ ਨਹੀਂ ਕਹਿੰਦੀ, ਇਹ ਨਹੀਂ ਕਹਿੰਦੀ ਕਿ ਸਰਦਾਰ ਜੀ ਮੇਰੀ ਗੱਲ ਸੁਣੋ, ਚਲੋ ਹੁਣ ਮੇਰੇ ਪੇਕਿਆਂ ਤੋਂ ਹੋ ਗਿਆ ਜੀ, ਪ੍ਰੇਮ ਨਾਲ ਗੱਲ ਕਰ, ਤੈਨੂੰ ਕੋਈ ਲੈ ਵੀ ਜਾਏ ਵੱਢਣ ਪੈਣੀ ਆ।
ਤੇ ਤੁਸੀਂ ਆਪ ਹੀ ਕਹਿ ਦੋ ਵੀ ਚੱਲੀਏ ਤੇ ਫਿਰ ਕਿੱਡੀ ਕੁ ਵੱਡੀ ਗੱਲ ਵਾ।
ਉਹ ਮੈਂ ਫੇਰ ਯਾਰ ਉਹੀ ਗੱਲ, ਮੈਂ ਤੈਨੂੰ ਕੀ ਕਹਿਣਾ ਵਾ? ਤੂੰ ਆ ਲੜਾਈ ਝਗੜੇ ਵਾਲੇ ਕਿਉਂ ਕੰਮ ਕਰਨੀ ਆ? ਤੂੰ ਸਿੱਧਾ ਕਹਿੰਦੀ ਹਾਂ ਵੀ ਚਲੋ ਹਾਂ ਮੇਰੇ ਨਾਲ ਤਿਆਰ ਹੋ ਤੇ ਮੇਰੇ ਪੇਕੇ ਜਾਣਾ ਵਾ, ਆਪੇ ਗੱਲ ਕੋਈ ਨਾ ਹੁੰਦੀ।
ਤੇ ਪਤਾ ਤੇ ਤੁਹਾਨੂੰ ਵੀ ਹੈਗਾ ਵਾ ਵੀ ਜਾਨ ਨੂੰ ਤੁਰਫਣ ਡਈ ਆ।
ਐਡਾ ਤੇ ਤੂੰ ਮੂੰਹ ਕੀਤਾ ਮਖੀਰੇ ਆਟੇ ਜਿੱਡਾ, ਬੈਠੀ ਆ ਮੰਜੀ ਤੇ।
ਜੇ ਤੁਰਨਾ ਮੇਰੇ ਨਾਲ ਤਾਂ ਵੀ ਦੱਸੋ, ਜੇ ਨਹੀਂ ਤੁਰਨਾ ਤਾਂ ਵੀ ਦੱਸੋ।
ਮੇਰੀ ਗੱਲ ਸੁਣ ਲੈ, ਤੁਰ ਮੈਂ ਪੈਣਾ, ਪਰ ਆ ਮੂੰਹ ਮਾ ਠੀਕ ਕਰ ਆਪਣਾ ਪਹਿਲਾਂ।
ਮੂੰਹ ਤੇ ਮੇਰਾ ਤਾਂ ਠੀਕ ਹੋਣਾ ਜੇ ਮੈਂ ਆਪਣੇ ਪੇਕਿਆਂ ਤੋਂ ਹੋ ਕੇ ਆਉਂਗੀ ਤੇ। ਉਹਨਾਂ ਚਿਰ ਤੇ ਏਦਾਂ ਹੀ ਰਹਿਣਾ।
ਮੈਂ ਤੁਰ ਮੈਂ ਤੁਰਨਾ ਹੀ ਤਾਂ ਵਾਂ ਜੇ ਮੂੰਹ ਠੀਕ ਹੋਊਗਾ ਤੇ ਏਦਾਂ ਨਹੀਂ ਏਦਾਂ ਹੀ ਚੱਲ।
ਉਹ ਚੰਗਾ ਬਾਬਾ, ਕੁਛ ਨਹੀਂ ਮੈਂ ਕਹਿੰਦੀ ਹੈਗੀ, ਉਹ ਤਾਂ ਹੀ ਬਹਾਨੇ ਬਣਾਉਂਦੇ ਵੀ ਜਾਣਾ ਨਾ ਪਏ।
ਜਾ ਜਾ ਕੇ ਕੱਪੜੇ ਕੁਪੜੇ ਪਾ ਲਾ, ਨਾਲੇ ਮੇਰੇ ਵੀ ਕੱਢ ਦੇ, ਲੈ ਜਾਣਾ ਤੈਨੂੰ।
ਤੇ ਜੇ ਇਹੋ ਟਾਈਮ ਨਾਲ ਕਹਿ ਦਿੰਦੇ ਤੇ ਨਾ ਇੰਨੀਆਂ ਘੜੂਸਾਂ ਛੱਡਦੇ।
ਮੈਂ ਟਾਈਮ ਨਾਲ ਕਿਉਂ ਕਵਾਂ ਜਦੋਂ ਤੈਨੂੰ ਪਰਵਾਹ ਹੀ ਨਹੀਂ ਕਿਸੇ ਦੀ? ਪੇਕੇ ਜਾਣਾ ਇਹਨੇ।
ਤੁਸੀਂ ਇੱਥੇ ਹੀ ਖਲੋਤੇ ਤੇ ਮੈਂ ਤੁਹਾਡੇ ਲਈ ਕਿੰਨੀਆਂ ਆਵਾਜ਼ਾਂ ਮਾਰੀਆਂ, ਤੁਹਾਨੂੰ ਮੇਰੀ ਆਵਾਜ਼ ਨਹੀਂ ਸੁਣੀ?
ਮੈਨੂੰ ਤਾਂ ਨਹੀਂ ਸੁਣੀ।
ਤੇ ਇੱਥੇ ਕੀ ਕਰਨ ਦੇ ਹੋ?
ਬੱਤੀ ਨਹੀਂ ਆਉਂਦੀ ਤੇ ਇੱਥੇ ਵਿਆਹ ਕਿੱਡੀ ਵਧੀਆ ਹਵਾ ਆਉਣ ਡਈ ਏ।
ਹਵਾ ਤੇ ਵਾਕਈ ਬੜੀ ਸੋਹਣੀ ਆਉਣ ਦੀ।
ਹੂੰ, ਮੰਜਾ ਚਾਹੀਦਾ ਸੀ ਲਿਆਉਣਾ।
ਕੋਈ ਨਹੀਂ, ਮੰਜਾ ਵੀ ਲੈ ਆਉਂਦੇ ਆ। ਤੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨ ਆਈ ਹਾਂ, ਮੰਮੀ ਦਾ ਫੋਨ ਆਉਣ ਡਿਆ ਵਾ ਤੇ ਕਹਿਣ ਦੀ ਕਿ ਆਣ ਕੇ ਥੋੜੇ ਕੁ ਦਿਨ ਰਹਿ ਜਾ ਹਾਂ।
ਅੱਛਾ। ਨਵਦੀਪ, ਜਾਣ ਦੀ ਤੇ ਕੋਈ ਗੱਲ ਨਹੀਂ ਉਦਾਂ, ਪਰ ਹੁਣ ਤੇਰੀ ਫਾਈਲ ਵੀ ਲਾਈ ਏ, ਜੇ ਕਿਤੇ ਉੱਧਰ ਆਉਣਾ ਜਾਣਾ ਪਿਆ ਤੇ ਫੇਰ?
ਹੂੰ। ਤੇ ਕੋਈ ਨਹੀਂ ਪਿੰਦਰ, ਜੇ ਲੋੜ ਪਏਗੀ ਆਉਣ ਜਾਣ ਦੀ ਤੇ ਤੁਸੀਂ ਮੈਨੂੰ ਉੱਧਰੋਂ ਲੈ ਲਿਓ। ਹਾਂ, ਤੁਸੀਂ ਲੈ ਨਹੀਂ ਸਕਦੇ?
ਉਹ ਲੈ ਤਾਂ ਲਵਾਂਗਾ, ਪਰ ਹੁਣ ਮੈਂ ਵੀ ਡਿਊਟੀ ਜਾਣਾ ਵਾਂ, ਇਹ ਵੀ ਤੇ ਵੇਖ ਨਾ, ਉਦਾਂ ਮੇਰੇ ਵੱਲੋਂ ਕੋਈ ਨਹੀਂ ਹੈਗੀ ਵੀ ਨਾ ਜਾ, ਅੱਗੋਂ ਆਪਣੀ ਮਰਜ਼ੀ ਕਰ ਲੈ, ਵੇਖ ਲੈ, ਫੇਰ ਨਾ ਆਖੀ ਵੀ ਮੇਰੇ ਕੋਲ ਜਾਇਆ ਨਹੀਂ ਗਿਆ, ਊਂ ਆ ਜਿਉਂ ਆ। ਜੇ ਇੱਥੇ ਹੋਏਗੀ ਚੱਲ, ਹੋਰ ਨਹੀਂ ਡੈਡੀ ਤੇਰੇ ਨਾਲ ਚੱਲ ਜਾਣਗੇ।
ਚਲੋ ਚਲੋ ਠੀਕ ਹੈ, ਫਿਰ ਨਹੀਂ ਜਾਊਂਗੀ। ਉੱਦਾਂ ਮੇਰਾ ਬੜਾ ਦਿਲ ਕਰਨ ਡਿਆ ਸੀ ਜਾਣ ਨੂੰ। ਫਿਰ ਉੱਦਾਂ ਮਿਲ ਹੀ ਆਵਾਂਗੇ ਉਹਨਾਂ ਨੂੰ ਇੱਕ ਦੋ ਦਿਨ ਜਾ ਕੇ।
ਆਹੋ, ਰਹਿਣ ਵਾਲੀ ਗੱਲ ਝੂਠੀ ਆ, ਤੇ ਜੇ ਉਦਾਂ ਜਾਣਾ ਮਿਲਣ ਗਿਲਣ ਤੇ ਉਹ ਆਪਾਂ ਐਤਵਾਰ ਚੱਲ ਜਾਂਗੇ।
ਚਲੋ ਠੀਕ ਹੈ।
ਐਤਵਾਰ ਦੀ ਬਜਾਏ ਭਾਵੇਂ ਸ਼ਨੀਵਾਰ ਚੱਲ ਜਾਂਗੇ ਸ਼ਾਮਾਂ ਨੂੰ, ਤੇ ਐਤਵਾਰ ਆ ਜਾਂਗੇ।
ਆਹੋ, ਚਲੋ ਏਦਾਂ ਹੀ ਕਰ ਲਾਂਗੇ।
ਹੂੰ।
ਤੇ ਹੁਣ ਫਿਰ ਇੱਥੇ ਜਾਣਾ ਮੰਜਾ?
ਮੰਜਾ ਵੇਖ ਲੈ, ਜੇ ਲਿਆਉਣਾ ਤੇ ਲੈ ਆ।
ਹਵਾ ਤੇ ਵਾਕਈ ਬੜੀ ਸੋਹਣੀ ਆਉਂਦੀ, ਮੈਂ ਮੰਮੀ ਨੂੰ ਵੀ ਕਹਿੰਦੀ ਆ।
ਚੱਲ ਕਹਿ ਦੇ ਤੇ ਏਦਾਂ ਕਰੀ, ਜਦੋਂ ਆਓਗੇ ਨਾ, ਚਾਹ ਬਣਾ ਲਿਆਇਓ ਘੁੱਟ ਘੁੱਟ।
ਪਰ ਆ ਜਾਣਗੇ ਥੱਲੇ ਤੇ ਗਰਮੀ ਬੜੀ ਲੱਗਣ ਦੀ ਆ ਤੇ। ਤੁਹਾਨੂੰ ਤੇ ਸਾਰਾ ਦਿਨ ਚਾਹ ਦੀ ਲੱਗੀ ਰਹਿੰਦੀ, ਗਰਮੀ ਇੰਨੀ ਆ।
ਉਹ ਅੱਜ ਤੇ ਮੈਂ ਸਵੇਰ ਦੀ ਪੀਤੀ, ਮੁੜ ਕੇ ਪੀਤੀ ਹੈ ਨਹੀਂ।
ਕੋਈ ਨਹੀਂ, ਬਣਾ ਲਿਆਉਂਦੀ ਆ, ਫੇਰ ਸਾਨੂੰ ਉੱਥੇ ਪਸੀਨੇ 'ਚ ਵਾੜ ਲਓ ਗਰਮੀ ਵਿੱਚ।
ਲੈ ਉਹ ਜਾਂ ਤੂੰ ਚਾਹ ਬਣਾ ਤੇ ਮੰਜਾ ਮੈਂ ਆਪੇ ਲੈ ਆਉਣਾ।
ਲੈ ਆਇਓ ਫਿਰ।
ਚੱਲ ਲੈ ਆਈ ਮੈਂ।
ਨਾ ਪੁੱਤ, ਤੂੰ ਕਾਹਨੂੰ ਗਰਮੀ 'ਚ ਕੰਮ ਕਰਨੀ, ਮੈਨੂੰ ਦੱਸ ਦੇਣਾ ਸੀ।
ਹਾਂਜੀ ਮੰਮੀ। ਲੈ ਮੰਮੀ ਦੱਸ ਫਿਰ ਕੀ ਹੈ, ਜੇ ਗਰਮੀ ਹੈ ਤੇ ਕੰਮ ਥੋੜੀ ਕਰਨਾ ਛੱਡ ਦੇਣਾ ਵਾ।
ਤੇ ਐਵੇਂ ਬਿਮਾਰ ਹੋ ਜਾਏਗੀ।
ਨਾਲੇ ਤੁਹਾਨੂੰ ਨਹੀਂ ਮੰਮੀ, ਤੁਹਾਨੂੰ ਨਹੀਂ ਗਰਮੀ ਲੱਗਦੀ? ਤੁਸੀਂ ਕਿਹੜੇ ਲੋਹੇ ਦੇ ਬਣੇ ਹੋ?
ਉਹ ਕੋਈ ਨਹੀਂ ਪੁੱਤ, ਸਾਡਾ ਹੁਣ ਟਾਈਮ ਕੰਮ ਕਰਨ ਦਾ, ਤੁਹਾਡਾ ਨੀ ਟਾਈਮ ਇੰਨਾ ਹੈਗਾ।
ਕੋਈ ਨਹੀਂ, ਤੁਸੀਂ ਇੰਨੀ ਫਿਕਰ ਨਾ ਕਰਿਆ ਕਰੋ। ਤੇ ਮੰਮੀ ਅੱਜ ਉੱਤੇ ਕੋਠੇ ਦੇ ਬੜੀ ਸੋਹਣੀ ਠੰਡੀ ਹਵਾ ਵਗਣ ਦੀ ਏ, ਪਿੰਦਰ ਵੀ ਉੱਤੇ ਨੇ, ਮੰਜਾ ਲੈ ਗਏ ਉਹ।
ਚੱਲ ਮੇਰਾ ਪੁੱਤ, ਤੇ ਮੇਰੇ ਲਈ ਚਾਹ ਨਾ ਲੰਮੀ।
ਨਹੀਂ ਮੰਮੀ, ਫਿਰ ਮੈਂ ਤੁਹਾਡੇ ਲਈ ਬਣਾਈ ਵੀ ਨਹੀਂ, ਮੈਂ ਤਾਂ ਆਪਣੇ ਲਈ ਤੇ ਪਿੰਦਰ ਲਈ ਬਣਾਈ। ਤੇ ਜੇ ਤੁਸੀਂ ਪੀਣੀ ਆ
ਮੈਂ ਤੈਨੂੰ ਸਗੋਂ ਪਹਿਲਾਂ ਹੀ ਕਹਿਣਾ ਸੀ ਵੀ ਮੇਰੇ ਲਈ ਨਾ ਬਣਾਈ, ਮੈਨੂੰ ਅੱਜ ਗੈਸ ਜੀ ਹੋਈ ਆ।
ਤੇ ਜੇ ਤੁਸੀਂ ਪੀਣੀ ਹੈ ਤੇ ਆਹ ਤੁਸੀਂ ਲੈ ਜਾਓ ਤੇ ਮੈਂ ਆਪਣੇ ਲਈ ਹੋਰ ਬਣਾ ਕੇ ਲਿਆਵਾਂ।
ਨਹੀਂ ਨਹੀਂ ਮੇਰੀ ਧੀ, ਮੈਂ ਨਹੀਂ ਉਹ ਚਾਹ ਪੀਣੀ, ਤੁਸੀਂ ਦੋਵੇਂ ਜੀ ਪੀਓ। ਜੇ ਮੈਂ ਪੀਣੀ ਆਈ ਨਾ ਤੇ ਮੈਂ ਜਰੀ ਕੁ ਠਹਿਰ ਕੇ ਬਣਾ ਕੇ ਪੀਵਾਂਗੀ ਨਾ ਤੈਨੂੰ ਪਿਆਲ ਦਾਂਗੀ।
ਕੋਈ ਨਹੀਂ ਮੰਮੀ, ਬਣਾ ਦਾਂਗੀ ਮੈਂ ਤੁਹਾਨੂੰ।
ਆ ਜਾ ਫਿਰ।